ਸਿੰਘ ਸਾਹਿਬ ਕਹਿੰਦੇ ਵੀ ਜਾ ਕੇ ਉੱਥੇ ਥੋੜ੍ਹਾ ਜਿਹਾ ਅੱਗੇ ਹੋ ਕੇ ਦੇਖ, ਕਹਿੰਦੇ ਨਹੀਂ ਕੁਛ ਨਹੀਂ ਆ, ਮੱਝਾਂ ਨਵਾਉਣ ਜਾਣ ਡੇ ਮੁਸਲਮਾਨ, ਅੱਜ ਵੀਰਵਾਰ ਹੈਗਾ ਨਾ, ਮੱਸਿਆ ਦਾ ਦਿਨ ਆ ਤੇ ਕੁਛ ਨਹੀਂ ਹੈਗਾ। ਪਰ ਮੈਂ ਉਸ ਚੀਜ਼ ਵੱਲ ਦੇਖੀ ਜਾ ਰਹੀ ਹਾਂ। ਮੈਨੂੰ ਸਿੰਘ ਸਾਹਿਬ ਕਹਿੰਦੇ ਕਿ ਅੰਦਰੋਂ ਨਾ ਮੇਰਾ ਪਰਨਾ ਲਿਆ ਕੇ ਦੇ। ਮੈਂ ਉਹ ਫਿਰ ਮੈਨੂੰ ਕਹਿੰਦੇ ਥੋੜਾ ਹੁਕਮਨਾਮਾ ਸਾਹਿਬ ਸੁਣ ਲਈਏ, ਦਰਬਾਰ ਸਾਹਿਬ ਤੋਂ ਰੇਡੀਓ ਤੇ ਹੁਕਮਨਾਮਾ ਸਾਹਿਬ ਚੱਲ ਰਿਹਾ ਸੀਗਾ।
ਰੇਡੀਓ
ਤੇ ਇਸ ਤਰ੍ਹਾਂ ਮੇਰਾ ਉਧਰ ਹੀ ਧਿਆਨ, ਜਦੋਂ ਮੈਂ ਦੇਖਿਆ ਕਿ ਉਹ ਜਿਹੜੇ ਪਰਛਾਵੇਂ ਜਿਹੇ ਹੈਗੇ ਆ ਕਾਲੇ ਜਿਹੇ ਰੰਗ ਦੇ, ਦੂਰੋਂ ਪਤਾ ਨਹੀਂ ਲੱਗ ਰਿਹਾ ਹਨੇਰੇ ਦੇ ਵਿੱਚ, ਉਹ ਖਿੱਲਰ ਰਹੇ ਆ। ਮੈਂ ਇੱਕ ਮਿੰਟ ਚ ਕਿਹਾ ਸਿੰਘ ਸਾਹਿਬ, ਮੈਂ ਕਿਹਾ ਸਾਨੂੰ ਘੇਰਾ ਪੈ ਗਿਆ ਜੇ, ਪੁਲਿਸ ਜੇਗੀ। ਇੰਨੇ ਟਾਈਮ 'ਚ ਮੈਨੂੰ ਸਿੰਘ ਸਾਹਿਬ ਕਹਿੰਦੇ ਵੀ ਵੀ ਛੇਤੀ ਛੇਤੀ ਅੰਦਰੋਂ ਜਿਹੜਾ ਪਿਸਟਲ ਉਹ ਫੜ ਲਿਆ। ਮੈਂ ਜਾ ਕੇ ਇੱਕ ਇੰਨੀ ਕੁ ਗੁਥਲੀ ਦੇ ਵਿੱਚ ਵੀਹ ਪੱਚੀ ਰੌਂਦ ਸੀਗੇ ਤੇ ਪਿਸਟਲ ਮੈਂ ਫੜ ਲਿਆਉਣੀ, ਛੇਤੀ ਛੇਤੀ ਫੜ ਲਿਆਉਣੀ। ਤੇ ਉਨੀ ਦੇਰ ਤੱਕ ਬੀਬੀ ਕਹਿੰਦੀ ਆ ਵੀ ਛੇਤੀ ਪਿਛਲੇ ਪਾਸੇ ਨੂੰ ਤੁਸੀਂ ਨਿਕਲ ਜਾਓ। ਸਿੰਘ ਸਾਹਿਬ ਦੀਆਂ ਸਵਾਲੀਆਂ ਨਜ਼ਰਾਂ ਨੇਗੀਆਂ ਵੀ ਤੁਹਾਡਾ ਕੀ ਬਣੇਗਾ। ਬੀਬੀ ਨੇ ਅੱਗੋਂ ਕਿਹਾ ਸਾਡਾ ਰੱਬ ਰਾਖਾ, ਬਸ ਤੁਸੀਂ ਦੋਨੇ ਨਿਕਲੋ ਇੱਥੋਂ। ਜਦੋਂ ਉਹਨੇ ਇੰਨੀ ਗੱਲ ਕਹੀ ਤੇ ਅਸੀਂ ਘਰ ਦੇ ਪਿਛਲੇ ਪਾਸੇ, ਦੀਵਾਰ ਵਗੈਰਾ ਨਹੀਂ ਸੀ, ਜਦੋਂ ਪਿਛਲੇ ਪਾਸੇ ਨੂੰ ਨਿਕਲਦੇ ਆ, ਖੇਤਾਂ ਦੇ ਵਿੱਚ ਸੀਗਾ ਘਰ, ਜਦੋਂ ਅਸੀਂ ਨਿਕਲਦੇ ਹੈਗੇ ਆ ਤੇ ਅੱਗੋਂ ਸਾਨੂੰ ਫੇਰ ਘੇਰਾ ਨਜ਼ਰ ਆਉਂਦਾ, ਪੁਲਿਸ ਫੇਰ ਅੱਗੋਂ। ਮੈਂ ਸਿੰਘ ਸਾਹਿਬ ਨੂੰ ਕਿਹਾ, ਮੈਂ ਕਿਹਾ ਅੱਗੇ ਫੇਰ ਪੁਲਿਸ ਜੇ, ਘੇਰਾ ਚਾਰੇ ਪਾਸੇ ਪੈ ਚੁੱਕਿਆ ਹੈਗਾ। ਸਾਨੂੰ ਨਹੀਂ ਸੀ ਪਤਾ, ਸਾਨੂੰ ਬਾਅਦ ਚ ਪਤਾ ਲੱਗਾ ਜਦ ਕਿ ਚਾਰੇ ਪਾਸੇ ਜਿਹੜਾ ਪੁਲਿਸ ਨੇ ਸਾਨੂੰ ਘੇਰ ਲਿਆ ਸੀ। ਜਦੋਂ ਅੱਗੋਂ ਸਾਨੂੰ ਪੁਲਿਸ ਵਾਲੇ ਆਵਾਜ਼ ਦਿੰਦੇ ਹੈਗੇ ਨਾ, ਤੇ ਛੋਟਾ ਛੋਟਾ ਇੰਨਾ ਇੰਨਾ ਕਮਾਦ ਹੈਗਾ ਵਾ, ਖੇਤ ਹੈਗਾ ਕਮਾਦ ਦਾ। ਸਿੰਘ ਸਾਹਿਬ ਮੈਨੂੰ ਆਵਾਜ਼ ਦਿੰਦੇ ਕਿ ਖੇਤ ਚ ਲੰਮੇ ਪੈ ਜਾ। ਮੈਂ ਵੀ ਲੰਮੇ ਪੈ ਜਾਂਦੀ ਹਾਂ। ਉਨੇ ਟਾਈਮ ਤੱਕ ਮੈਂ ਰਿਵਾਲਵਰ ਜਿਹੜਾ ਜਿਹੜਾ ਪਿਸਟਲ ਸੀ ਇੱਥੇ ਡੱਬ ਵਿੱਚ ਦਿੱਤਾ ਹੋਇਆ ਸੀ, ਸਿੰਘ ਸਾਹਿਬ ਮੈਨੂੰ ਆਵਾਜ਼ ਦਿੰਦੇ ਆ ਵੀ ਪਿਸਟਲ ਕੱਢ ਕੇ ਮੈਨੂੰ ਫੜਾ। ਜਦੋਂ ਮੈਂ ਕੱਢ ਕੇ ਇਹਨਾਂ ਨੂੰ ਫੜਾਉਣੀ, ਇੱਕੋ ਹੀ ਸੀ, ਸਿਰਫ ਇੱਕ ਹੀ ਸੀਗਾ।
ਇੱਕੋ ਹੀ ਪਿਸਟਲ ਸੀ ਉਦੋਂ ਤੁਹਾਡੇ ਕੋਲ?
ਜਦੋਂ ਮੈਂ ਇਹਨਾਂ ਨੂੰ ਫੜਾਉਣੀ ਹੈਗੀ ਆ, ਮੈਂ ਇਹਨਾਂ ਨੂੰ ਕਹਿੰਦੀ ਕਿ ਲੋਡ ਕਰ ਲਓ, ਲੋਡ ਨਹੀਂ ਹੋਇਆ ਹੈਗਾ। ਤੇ ਓਨੇ ਟਾਈਮ ਤਾਂ ਅਸੀਂ ਤੇ ਸੋਚਿਆ ਕਿ ਪਿੱਛੇ ਪੁਲਿਸ ਨਹੀਂ ਹੋਏਗੀ, ਅਸੀਂ ਚੁੱਪ ਕਰਕੇ ਨਿਕਲ ਜਾਣਾ ਵੀ ਇਹਨਾਂ ਨੂੰ ਪਤਾ ਵੀ ਨਹੀਂ ਲੱਗਣਾ ਹੈਗਾ। ਪਰ ਜਦੋਂ ਮੈਂ ਫੜਾਉਣੀ, ਇਹ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਉਹਨੂੰ ਲੋਡ ਕਰਕੇ ਨਾਲ ਦੀ ਨਾਲ ਗੋਲੀਆਂ ਜਦੋਂ ਚਲਾਉਂਦੇ ਆ ਨਾ, ਤਾਂ ਬਾਅਦ ਵਿੱਚ ਸੁਣਨ ਚ ਆਇਆ ਕਿ ਇੱਕਦਮ ਚੀਕ ਚਿਹਾੜਾ ਪੈਂਦਾ ਹੈ ਤੇ ਦਰੋਗੇ ਦੇ ਪੱਟ 'ਚ ਗੋਲੀ ਲੱਗ ਜਾਂਦੀ ਆ। ਜਦੋਂ ਉਹਦੇ ਗੋਲੀ ਲੱਗਦੀ ਹੈਗੀ ਆ ਤੇ ਸਿੰਘ ਸਾਹਿਬ ਮੈਨੂੰ ਆਵਾਜ਼ ਦਿੰਦੇ ਕਿ ਉੱਠ ਕੇ ਭੱਜ। ਅਸੀਂ ਜਦੋਂ ਉੱਠ ਕੇ ਫਿਰ ਭੱਜਣ ਲੱਗਦੇ ਆ ਤੇ ਪਿੱਛੇ ਸਾਡੇ ਪਤਾ ਨਹੀਂ ਕਿੰਨੀ ਕੁ ਗੋਲੀ ਚੱਲਦੀ ਹੈ। ਜਦੋਂ ਪਹਿਲਾਂ ਉਸ ਤੋਂ ਪਹਿਲਾਂ ਜਿਹੜਾ ਦਰੋਗਾ ਉਹ ਸਾਨੂੰ ਲਲਕਾਰ ਰਿਹਾ ਕਿ ਹੱਥ ਖੜੇ ਕਰ ਦੋ, ਨਹੀਂ ਤੇ ਮੈਂ ਗੋਲੀ ਮਾਰ ਦਾਂਗਾ। ਤੇ ਸਿੰਘ ਸਾਹਿਬ ਅੱਗੋਂ ਆਵਾਜ਼ ਦਿੰਦੇ ਕਿ ਅਸੀਂ ਹੱਥ ਖੜੇ ਕਰ ਰਹੇ ਹੈਗੇ ਆ। ਉਹਨਾਂ ਨੂੰ ਜਵਾਬ ਦਿੰਦੇ ਅਸੀਂ ਕਰ ਰਹੇ ਹਾਂ ਹੱਥ ਖੜੇ, ਪਰ ਹੱਥ ਖੜੇ ਤਾਂ ਕਿੱਥੇ ਕਰਨੇ ਸੀਗੇ ਇਹਨੇ। ਜਦੋਂ ਅੱਗੋਂ ਗੋਲੀ ਚਲਾ ਦਿੰਦੇ ਆ ਤੇ ਉਹ ਫਿਰ ਅਸੀਂ ਉਹਨੂੰ ਫਿਰ ਜਦੋਂ ਅਸੀਂ ਭੱਜਦੇ ਆ ਸਾਡੇ ਪਿੱਛੇ ਬਹੁਤ ਗੋਲੀ ਚੱਲਦੀ ਆ। ਪਤਾ ਨਹੀਂ ਕਿਉਂ ਪ੍ਰਮਾਤਮਾ ਨੇ ਫਿਰ ਬਚਾ ਦਿੱਤਾ ਵੀ ਆਸ ਹੀ ਨਹੀਂ ਸੀ ਕਿ ਉਸ ਮੁਕਾਬਲੇ 'ਚੋਂ ਅਸੀਂ ਨਿਕਲ ਜਾਵਾਂਗੇ। ਅਸੀਂ ਕਾਫੀ ਦੂਰ ਤੱਕ ਜਦੋਂ ਸਿੰਘ ਸਾਹਿਬ ਭੱਜਦੇ ਆ ਭੱਜਦੇ ਆ ਭੱਜਦੇ ਆ, ਉਹਨਾਂ ਦੀ ਬਾਜੀ ਪਿਲਦੀ ਆ, ਉਹਨਾਂ ਦੀ ਦਸਤਾਰ ਤੇ ਜਿਹੜਾ ਗਾਤਰਾ ਹੈ ਉਹ ਦੋਨੇ ਹੀ ਡਿੱਗ ਜਾਂਦੇ ਹੈਗੇ ਆ, ਦਸਤਾਰ ਵੀ ਲੱਥ ਜਾਂਦੀ। ਮੈਂ ਇਸ ਤਰ੍ਹਾਂ ਭੱਜਿਆਂ ਜਾਂਦੇ ਦਸਤਾਰ ਵੀ ਤੇ ਗਾਤਰਾ ਵੀ ਇੰਝ ਹੀ ਫੜ ਲੈਂਦੀ, ਭੱਜੇ ਭੱਜੇ ਜਾਂਦੇ ਆ, ਉਹ ਮੇਰੇ ਹੱਥ ਵਿੱਚ ਹੁੰਦੇ ਆ।
ਅਸੀਂ ਕਾਫੀ ਦੂਰ ਤੱਕ ਭੱਜਦੇ ਹਾਂ, ਕਈ ਕੋਈ ਅੱਠ ਦਸ ਖੇਤ ਅਸੀਂ ਭੱਜਦੇ ਹੋਵਾਂਗੇ ਤੇ ਉੱਥੇ ਥੋੜੀ ਜਿਹੀ ਐਡੀ ਕੁ ਵੱਟ ਆਉਂਦੀ ਹੈਗੀ ਆ। ਵੱਟ ਦੇ ਉੱਲੇ ਹੋ ਕੇ ਤਾਂ ਸਿੰਘ ਸਾਹਿਬ ਫਿਰ ਜਿਹੜਾ ਹੈਗਾ ਪੁਲਿਸ ਨੂੰ ਲਲਕਾਰਦੇ ਆ, ਉਹਨਾਂ ਨੂੰ ਗਾਲਾਂ ਕੱਢਦੇ ਆ ਵੀ ਤੁਸੀਂ ਅੱਗੇ ਆਓ, ਮੇਰੀ ਰੇਂਜ ਵਿੱਚ ਆਓ, ਮੈਂ ਤੁਹਾਨੂੰ ਦੱਸਾਂ ਪੰਜਾਬੀ ਕੀ ਹੁੰਦੇ ਹੈਗੇ ਆ। ਮੈਂ ਉਸ ਟਾਈਮ ਉਹ ਜਿਹੜਾ ਨਜ਼ਾਰਾ ਸੀਗਾ, ਉਹ ਇੱਕਦਮ ਮੈਂ ਹੈਰਾਨ ਸੀਗੀ ਕਿ ਇੱਕਦਮ ਉਹਨਾਂ ਨੇ ਲਲਕਾਰਿਆ ਫੌਜ ਨੂੰ, ਖਲੋ ਗਏ, ਕਹਿੰਦੇ ਇੱਥੇ ਹੁਣ ਆਪਾਂ ਮੁਕਾਬਲਾ ਕਰਨਾ ਹੈ। ਫਿਰ ਉਹ ਮੈਨੂੰ ਕਹਿੰਦੇ ਕਿ ਤੂੰ ਹੱਥ ਖੜੇ ਕਰ ਦੇ ਵੀ ਮੈਂ ਆਪਣੇ ਆਪ ਨੂੰ ਗੋਲੀ ਮਾਰ ਲਾਂਗਾ, ਕਿਉਂਕਿ ਜਿਉਂਦੇ ਜੀ ਮੈਂ ਇਹਨਾਂ ਦੇ ਹੱਥ ਨਹੀਂ ਆਉਣਾ, ਆਪਣੇ ਕੋਲ ਗੋਲੀਆਂ ਬਹੁਤ ਥੋੜੀਆਂ ਨੇਗੀਆਂ ਤੇ ਇੰਨੀਆਂ ਕੁ ਦੇ ਨਾਲ ਆਪਾਂ ਮੁਕਾਬਲਾ ਕਿੰਨਾ ਕੁ ਕਰ ਸਕਦੇ ਹਾਂ। ਤੇ ਮੈਂ ਉਹਨਾਂ ਨੂੰ ਕਹਿੰਦੀ ਕਿ ਨਹੀਂ, ਮੈਨੂੰ ਪਰਮਾਤਮਾ ਤੇ ਵਿਸ਼ਵਾਸ ਹੈਗਾ ਏ ਕਿ ਇਹ ਖੇਡ ਇੰਨੀ ਛੇਤੀ ਖਤਮ ਨਹੀਂ ਹੋ ਸਕਦੀ ਹੈਗੀ, ਮੈਂ ਸੇਵਾ ਕਰਨੀ ਆ, ਮੈਂ ਗੁਰੂ ਤੋਂ ਸੇਵਾ ਮੰਗੀ ਆ, ਮੇਰਾ ਅਟਲ ਵਿਸ਼ਵਾਸ ਸੀ ਕਿ ਮੈਂ ਸੇਵਾ ਮੰਗੀ ਆ ਤੇ ਇੰਨੀ ਛੇਤੀ ਨਹੀਂ ਸਾਰਾ ਕੁਝ ਖਤਮ ਹੁੰਦਾ ਹੈਗਾ, ਮੈਂ ਸੇਵਾ ਕਰਨੀ ਹੈਗੀ ਆ, ਵੀ ਆਪਾਂ ਇੱਥੋਂ ਨਿਕਲਦੇ ਹੈਗੇ, ਆਪਾਂ ਨਿਕਲ ਜਾਣਾ। ਸਿੰਘ ਸਾਹਿਬ ਕਹਿੰਦੇ ਆਪਾਂ ਨਿਕਲ ਵੀ ਗਏ, ਆਪਣੇ ਕੋਲ ਗੋਲੀਆਂ ਬਹੁਤ ਥੋੜੀਆਂ ਨੇ, ਫਿਰ ਇੱਥੋਂ ਦੇ ਭਈਆਂ ਨੇ ਸਾਨੂੰ ਫੜ ਕੇ ਇਹਨਾਂ ਨੂੰ ਪੁਲਿਸ ਨੂੰ ਫੜਾ ਦੇਣਾ, ਆਪਾਂ ਆਪਣਾ ਇੱਥੋਂ ਨਿਕਲਣਾ ਬਹੁਤ ਮੁਸ਼ਕਲ ਹੈਗਾ। ਮੈਂ ਕਿਹਾ ਨਹੀਂ, ਆਪਾਂ ਭੱਜਦੇ ਆ, ਜਿੱਥੋਂ ਤੱਕ ਸਾਡੇ ਕੋਲ ਭੱਜਿਆ ਜਾਂਦਾ ਆਪਾਂ ਭੱਜਾਂਗੇ, ਜਦੋਂ ਭੱਜਣੋਂ ਹਟ ਗਏ, ਲੱਤਾਂ ਜਵਾਬ ਦੇ ਗਈਆਂ, ਫਿਰ ਵੇਖਾਂਗੇ ਕੀ ਕਰਨਾ ਹੈਗਾ, ਪਰ ਆਪਾਂ ਨਿਕਲਣਾ ਇੱਥੋਂ। ਮੈਂ ਬਾਰ-ਬਾਰ ਉਹਨਾਂ ਨੂੰ ਇਹੀ ਕਹੀ ਗਈ ਹਾਂ, ਪਰ ਉਹ ਬਾਰ-ਬਾਰ ਕਹੀ ਗਏ ਕਿ ਆਪਾਂ ਨਹੀਂ ਨਿਕਲ ਸਕਦੇ ਹੈਗੇ, ਯੂਪੀ ਹੈ, ਪੰਜਾਬ ਨਹੀਂ ਆ, ਵੀ ਇੱਥੇ ਤਾਂ ਖੇਤ ਨਹੀਂ ਗਏ। ਸਾਡੀਆਂ ਮਤਲਬ ਕਿ ਜ਼ਬਾਨਾਂ ਇੰਨੀਆਂ ਬਾਹਰ ਆ ਗਈਆਂ, ਚਰੀ ਉਹਦੇ ਕਣਕ ਦੇ ਬੁੱਥੇ, ਕਣਕਾਂ ਦੀ ਵਾਢੀ ਹੋਈ ਸੀਗੀ, ਸਰੋਂ ਹੀ ਕਣਕਾਂ ਵਿੱਚ ਬਹੁਤ ਸਾਰੀ ਬੀਜੀ, ਉਹਦੇ ਇੰਨੇ ਇੰਨੇ ਵੱਡੇ ਬੁੱਥੇ, ਪੈਰ ਵੱਢ ਵੱਢ ਕੇ ਬੁਰੀ ਹਾਲਤ ਹੋ ਗਈ, ਪੈਰ ਲਹੂ ਲਹਾਨ ਹੋ ਗਏ, ਪਰ ਅਸੀਂ ਫਿਰ ਵੀ ਭੱਜੇ ਜਾ ਰਹੇ ਹਾਂ। ਸਿੰਘ ਸਾਹਿਬ ਵਿੱਚ ਵਿੱਚ ਮੈਨੂੰ ਕਹਿੰਦੇ ਵੀ ਆ, ਮਨਾਉਂਦੇ ਵੀ ਆ ਵੀ ਤੂੰ ਹੱਥ ਖੜੇ ਕਰ ਦੇ। ਮੈਂ ਕਿਹਾ ਮੈਂ ਦੁਸ਼ਮਣ ਅੱਗੇ ਹੱਥ ਨਹੀਂ ਖੜੇ ਕਰਨੇ। ਫਿਰ ਮੈਨੂੰ ਕਹਿੰਦੇ ਤੇਰੇ ਤੇ ਪਿੰਡ ਪਤਾ ਵੀ ਨਹੀਂ ਤੇਰਾ ਵਿਆਹ ਹੋਇਆ ਕਿ ਨਹੀਂ ਹੋਇਆ, ਤੂੰ ਜਾ ਕੇ ਨਵੇਂ ਸਿਰੇ ਤੋਂ ਦੋ ਚਾਰ ਛੇ ਮਹੀਨੇ ਤੇਰੀ ਤੈਨੂੰ ਜੇਲ੍ਹ ਕਰਨਗੇ, ਤੂੰ ਜਾ ਕੇ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰ ਲਈ। ਮੈਂ ਕਿਹਾ ਕਿ ਨਹੀਂ, ਮੈਂ ਇਸ ਤਰ੍ਹਾਂ ਨਹੀਂ ਕਰਨਾ ਹੈਗਾ ਕਿ ਮੈਂ ਹੱਥ ਖੜੇ ਨਹੀਂ ਕਰਨੇ ਹੈਗੇ। ਫਿਰ ਜਦੋਂ ਆਪਾਂ ਕਈ ਵਾਰੀ ਖਲੋ ਜਾਂਦੇ, ਜਦੋਂ ਅਸੀਂ ਖਲੋ ਕੇ ਗੱਲਬਾਤ ਕਰਦੇ ਹਾਂ ਤੇ ਪੁਲਿਸ ਜਿਹੜੀ ਆ ਉਹ ਸਾਡੀ ਰੇਂਜ 'ਚ ਨਹੀਂ ਆਉਂਦੀ ਹੈਗੀ, ਪੁਲਿਸ ਉੱਥੇ ਨਾਲ ਦੀ ਨਾਲ ਲੰਮੇ ਪੈ ਜਾਂਦੀ ਆ। ਤਾਂ ਜਦੋਂ ਅਸੀਂ ਭੱਜਣ ਲੱਗਦੇ ਹਾਂ, ਪੁਲਿਸ ਫਿਰ ਸਾਡਾ ਖਹਿੜਾ ਨਹੀਂ ਛੱਡ ਰਹੀ।